ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਪਰਉਪਕਾਰ। ਸਤਿਗੁਰ ਮੇਰੇ ਗਿਆਨਨਾਥ ਜੀ ਦੁਖੀਆਂ ਦੇ ਪ੍ਰਿਤਪਾਲ, ਦੁਨੀਆ ਅੰਦਰ ਬਿਰਚਦੇ ਬਣ ਕੇ ਦੀਨ ਦਿਆਲ। ਸਤਿਗੁਰ ਇਸ ਸੰਸਾਰ ਵਿੱਚ ਕਰਕੇ ਨੇਤਰ ਬੰਦ, ਸ਼ਬਦ ਸੁਰਤ ਨਾਲ ਮੇਲ ਕੇ ਗੁਰਾਂ ਮੁਕਾ ਲਿਆ ਪੰਧ। ਉਹ ਅੰਗ ਸੋ ਅੰਗ ਨਾਲ ਜਾ ਜੋੜਿਆ ਇੱਕ ਇੱਕ ਅਸਵਾਸ, ਤਰਲੋਕੀ ਦਾ ਹੋ ਗਿਆ ਹਿਰਦੇ ਵਿੱਚ ਪ੍ਰਕਾਸ਼। ਆਦਿ ਕਵੀ ਮਹਰਿਸ਼ੀ ਜੀ ਦੇ ਦੇ ਕੇ ਵਰਦਾਨ, ਕਹਿੰਦੇ ਗਿਆਨ ਤਪੱਸਿਆ ਹੋਈ ਤੇਰੀ ਪਰਵਾਨ। ਸਭੇ ਸ਼ਕਤੀਆਂ ਬਖਸ਼ ਕੇ ਸ੍ਰੀ ਗੁਰੂ ਵਾਲਮੀਕ ਭਗਵਾਨ, ਕਹਿੰਦੇ ਕਰੋ ਗਿਆਨ ਜੀ ਦੁਨੀਆ ਦੀ ਕਲਿਆਣ। ਪੂਜਨੀਕ ਗੁਰੂ ਗਿਆਨਨਾਥ ਕਲਯੁਗ ਦੇ ਅਵਤਾਰ, ਪਹੁੰਚੇ ਉਸ ਸਥਾਨ ਤੇ ਸਤਿਗੁਰਾਂ ਨਾਲ ਪਿਆਰ। ਜੋਗਾਂ ਬੱਧੀ ਬੈਠ ਕੇ ਜਿਸ ਤਾਂ ਖੁਦ ਭਗਵਾਨ, ਰਚਨਾ ਇਸ ਸੰਸਾਰ ਦੀ ਕੀਤੀ ਸ਼ਕਤੀਵਾਨ। ਧਰਤੀ ਅੰਬਰ ਸਾਜਿਆ ਸਾਜੇ ਸੂਰਜ ਚੰਦ, ਕਿਣਕਿਆਂ ਅੰਦਰ ਪ੍ਰਭੂ ਨੇ ਸ਼ਕਤੀ ਕੀਤੀ ਬੰਦ। ਇਸ ਤੂਏ ਦੀ ਤੌਲ ਨੂੰ ਦਿੱਤੀ ਜਈ ਤਰਤੀਬ, ਪੱਥਰ ਬੋਲਣ ਲੱਗ ਪਏ ਬਣ ਗਏ ਰੁੱਖ ਅਤੀਬ। ਰੁੱਤਾਂ ਤਿੱਥਾਂ ਰਾਤ ਦਿਨੋਂ ਘੜੀਆਂ ਮਾਹ ਤੇ ਸਾਲ, ਧਰਤੀ ਅੰਦਰ ਬਰਕਤਾਂ ਭਰੀਆਂ ਹੀਰੇ ਲਾਲ। ਜਲ ਥਲ ਅਤੇ ਆਕਾਸ਼ ਵਿੱਚ ਦਿਸਦਾ ਜੋ ਪ੍ਰਤੱਖ, ਉਸ ਦਾ ਦਿੱਤਾ ਖਾ ਰਿਹਾ ਜੀਵ 84 ਲੱਖ। ਫਿਰ ਰਤਨਾਕਾਰ ਕਲਾਂ ਦੇ ਆਦਿ ਕਵੀ ਭਗਵਾਨ, ਰਚਨਾ ਰਚੀ ਰਮਾਇਣ ਦੀ ਹੋ ਕੇ ਅੰਤਰ ਧਿਆਨ। ਪਹਿਲਾਂ ਹੀ ਸ੍ਰੀ ਰਾਮ ਤੋਂ 10,000 ਸਾਲ ਵਰਣਨ ਕੀਤਾ ਮਹਾਕਵੀ ਆਪਣੀ ਸ਼ਕਤੀ ਨਾਲ। ਲਿਖਿਆ ਜਿਵੇਂ ਰਮਾਇਣ ਵਿੱਚ ਸੱਚੇ ਸਾਹਿਤਕਾਰ, ਆਉਣਾ ਪਿਆ ਸ੍ਰੀ ਰਾਮ ਨੂੰ ਉਦਾਂ ਹੀ ਸਿਰ ਦੇ ਭਾਰ। ਕਲਮ ਉਦੀ ਨੇ ਆਖਿਆ ਜਿਸ ਨੂੰ ਬੜਾ ਸਲਾਗੋ, ਰਾਜਪੁੱਤਰ ਉਸ ਰਾਮ ਦੀ ਪੂਜਾ ਕੀਤੀ ਜਗ। ਜੁਗਾਂ ਬੱਧੀ ਜਿਸ ਤਰ੍ਹਾਂ ਆਸਣ ਲਾਏ ਹਜੂਰ, ਅਮਰ ਅਰਜ ਸ੍ਰੀ ਗੁਰੂ ਵਾਲਮੀਕ ਸਰਬ ਕਲਾ ਭਰਪੂਰਾ। ਆਦਿ ਰਮਾਇਣ ਵਾਸਤੇ ਜਿਹੜੇ ਰਚੇ ਖਿਆਲ, ਪੂਜ ਪੱਤਰਾਂ ਸਾਂਭ ਲਏ ਉਹ ਹੀਰੇ ਮੋਤੀ ਲਾਲ। ਧੰਨ ਧੰਨ ਸਤਿਗੁਰੂ ਗਿਆਨਨਾਥ ਜਿਸ ਦੀ ਰੱਬੀ ਆਖੋ, ਕੀਤਾ ਉਸ ਸਥਾਨ ਨੂੰ ਕਲਯੁਗਾਂ ਵਿੱਚ ਪ੍ਰਤੱਖ। ਸਾਲਾਂ ਬੱਧੀ ਇਸ ਤਾਂ ਬਹਿ ਕੇ ਦੀਨ ਦਿਆਲ, ਕੀਤੀ ਕਠਨ ਤਪੱਸਿਆ ਸਤਿਗੁਰੂ ਸ਼ਰਧਾ ਨਾਲ। ਲੱਖਾਂ ਬਿਜਲੀਆਂ ਕੜਕੀਆਂ ਲੱਖਾਂ ਆਏ ਭੁਚਾਲ, ਲੱਖਾਂ ਚੜੇ ਤੂਫਾਨ ਵੀ ਜ਼ੁਲਮੀ ਕਾਂਗਾ ਨਾਲ। ਪਾ ਸਤਿਗੁਰ ਨੇ ਚੱਲਿਆ ਹਰ ਦੁਸ਼ਮਣ ਦਾ ਵਾਰ, ਕੁਸਤਾ ਕਰਕੇ ਖਾ ਲਈ ਹਰ ਜ਼ੁਲਮੀ ਤਲਵਾਰ। ਕੁਦਰਤ ਪਾਸਾ ਪਰਤਿਆ ਸਤਿਗੁਰ ਜਪਿਆ ਜਾਪ, ਤੁਰ ਤੁਰ ਸਭੇ ਸ਼ਕਤੀਆਂ ਚਰਨੀ ਆਈਆਂ ਆਪ।
ਕਿਰਪਾ ਕੀਤੀ ਪ੍ਰਭੂ ਨੇ ਮੰਦਰ ਹੋਇਆ ਤਿਆਰ, ਸਤਿਗੁਰੂ ਜੀ ਦੀ ਕੀਰਤੀ ਪਹੁੰਚੀ ਵੇ ਸੰਸਾਰ। ਜੋ ਕੁਟੀ ਇਸ ਜੱਗ ਦੇ ਮਹਿਕ ਪਈ ਖੁਸ਼ਬੂ, ਵਾਲਮੀਕ ਭਗਵਾਨ ਦੀ ਅੰਬਰੀ ਪਹੁੰਚੀ ਲੋ। ਦੁੱਧ ਪੁੱਤ ਲక్ష్ਮੀ ਸੁਖ ਸ਼ਾਂਤੀ ਕਲਿਆਣ, ਵਾਲਮੀਕ ਜੀ ਬਖਸ਼ ਦੇ ਮੁਕਤੀ ਦਾ ਵਰਦਾਨ। ਵਾਲਮੀਕ ਭਗਵਾਨ ਜੀ ਈਸ਼ਵਰ ਜੋ ਪ੍ਰਤੱਖ, ਅੱਜ ਉਹਨਾਂ ਦੀਆਂ ਬਰਕਤਾਂ ਗਿਆਨਾਥ ਦੇ ਹੱਥ। ਵਿੱਚ ਸੂਰਜ ਦੇ ਜਿਸ ਤਰ੍ਹਾਂ ਕਿਰਨਾਂ ਦਾ ਹੈ ਵਾਸ, ਸਤਿਗੁਰ ਸੱਚੇ ਗਿਆਨਾਥੋ ਹਰ ਨਰ ਤਨ ਦਾ ਮਾਨ। ਵਿੱਚ ਸੂਰਜ ਦੇ ਜਿਸ ਤਰ੍ਹਾਂ ਕਿਰਨਾਂ ਦਾ ਹੈ ਵਾਸ, ਜੋਤ ਐਵੇਂ ਭਗਵਾਨ ਦੀ ਸਤਿਗੁਰਾਂ ਵਿੱਚ ਪ੍ਰਕਾਸ਼। ਸਤਿਗੁਰ ਸੱਚੇ ਗਿਆਨਨਾਥ ਹਰ ਨਰ ਤਨ ਦਾ ਮਾਨ, ਕਰੇ ਲਕਾਰੀ ਕਿਸ ਤਰ੍ਹਾਂ ਪੂਰਨਾਥ ਬਿਆਨ। ਜੋ ਬੋਲੇ ਸੋ ਨਿਰਭੈ। ਸ੍ਰੀ ਗੁਰੂ ਵਾਲਮੀਕ ਭਗਵਾਨ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਚੌਥੀ ਪਾਤਸ਼ਾਹ ਪੂਰਨਾਥ ਮਹਾਰਾਜ ਕੀ ਜੈ। ਜੋਤ ਅਗੰਮੀ ਈਸ਼ਵਰੀ ਰਚਿਆ ਜਦੋਂ ਜਹਾਨ, ਸਾਜੀ ਨੌ ਖੰਡ ਪ੍ਰਿਥਵੀ ਚੰਦ ਸੂਰਜ ਅਸਮਾਨ। ਅਰਬੰ ਖਰਬੰ ਜੁਗਾਂ ਤੋਂ ਜੋ ਸੀ ਤੰਦੂਕਾਰ, ਰਚਿਆ ਸ਼ਕਤੀ ਪ੍ਰਭੂ ਦੀ ਉਸ ਵਿੱਚੋਂ ਸੰਸਾਰ। ਘੜੀਆਂ ਤਿੱਥਾਂ ਸਾਜੀਆਂ ਸਾਜੇ ਦਿਨ ਤੇ ਰਾਤ, ਲਿਖ ਦਿੱਤੀ ਹਰ ਜੀਵ ਦੀ ਵੱਖੋ ਵੱਖ ਬਰਾਤ। ਪਰਬਤ ਸਾਗਰ ਚਸ਼ਮੇ ਨਦੀਆਂ ਤੇ ਦਰਿਆ, ਰੁੱਖਾਂ ਵੇਲਾਂ ਬੂਟਿਆਂ ਦਿੱਤੀ ਮੈਂ ਕੁੰਡਾ। ਲੱਖ 84 ਮੇਦਨੀ ਈਸ਼ਵਰ ਦਾ ਪਰਿਵਾਰ, ਬਖਸ਼ੇ ਹਰ ਇੱਕ ਜੀਵ ਲਈ ਅਨਮਿਲ ਮੇ ਭੰਡਾਰ। ਮਾਤ ਲੋਕ ਦੇ ਜੀਆਂ ਦੀ ਕਰ ਲਈ ਕਲਿਆਣ, ਰੂਪ ਧਾਰ ਇਨਸਾਨ ਦਾ ਆਇਆ ਖੁਦ ਭਗਵਾਨ। ਵੱਖਰੇ ਵੱਖਰੇ ਲੇਖ ਨੇ ਵੱਖੋ ਵੱਖ ਖਿਆਲ, ਐ ਪਰ ਮਿਲਦੇ ਮੂਲ ਨਾ ਇੱਕ ਦੂਜੇ ਦੇ ਨਾਲ। ਹਿੰਦੂ ਕਹਿੰਦੇ ਸ਼ੁਰੂ ਤੋਂ ਜਿਸ ਰਚਿਆ ਸੰਸਾਰ, ਪ੍ਰਗਟ ਹੋਇਆ ਜਗ ਤੇ ਉਹ ਬਰਮਾ ਦਾ ਅਵਤਾਰ। ਮੋਮਨ ਕਹਿੰਦੇ ਅਜਲ ਤੋਂ ਕੀਤੀ ਜਿਸ ਅਮਦਾਦ, ਰੱਖੀ ਆਦਮ ਹਵਾ ਨੇ ਸ੍ਰਿਸ਼ਟੀ ਦੀ ਬੁਨਿਆਦ। ਪਰ ਵਿਦਵਾਨਾਂ ਖੋਜੀਆਂ ਲਿਖਿਆ ਜੋ ਇਤਿਹਾਸ, ਕਰਨਾ ਪਊ ਸੰਸਾਰ ਨੂੰ ਉਸ ਉਤੇ ਵਿਸ਼ਵਾਸ। ਜਨਮੋਂ ਪਹਿਲਾਂ ਰਾਮ ਦੇ 10-11 ਸਾਲ, ਵਾਲਮੀਕ ਭਗਵਾਨ ਨੇ ਲਿਖੀ ਰਮਾਇਣ ਵਿਸ਼ਾਲ। ਜਦ ਨਾ ਕਲਮ ਦਵਾਸੀ ਨਾ ਕਾਗਜ਼ ਦਾ ਨਾ, ਨਾ ਅੱਖਰਾਂ ਦਾ ਗਿਆਨ ਸੀ, ਨਾ ਵਿਦਿਆ ਦੀ ਛਾਂ। ਪੂਜਦਿਆਂ ਤਦ ਪੱਥਰਾਂ ਕਹਿੰਦੇ ਨੇ ਵਿਦਵਾਨ, ਸਾਂਭੇ ਮੋਤੀ ਸੁਖਣ ਦੇ ਜੋ ਬਖਸ਼ੇ ਭਗਵਾਨ। ਜੇਕਰ ਨਾਲ ਦਲੀਲ ਦੇ ਪੜ੍ਹੀਏ ਤਦ ਤਸਦੀਕ, ਵਾਲਮੀਕ ਸੰਸਾਰ ਦਾ ਕਰਤਾ ਪਾਲਣਹਾਰ। ਜੁਗ ਜੁਗ ਪਹਿਰਾ ਉਸ ਦਾ, ਉਹ ਸ਼ਕਤੀ ਦਾ ਅਵਤਾਰ। ਸ਼ਬਦ ਰੂਪ ਵਿੱਚ ਉਸ ਨੂੰ ਕਰੀਏ ਜਦ ਵੀ ਯਾਦ। ਵਾਲਮੀਕ ਭਗਵਾਨ ਜੀ ਕਰਦੇ ਹਨ ਅਮਦਾਦ। ਸਾਜੀ ਜਿਸਨੇ ਪ੍ਰਿਥਵੀ ਸਾਜਾ ਜਿਸ ਸੰਸਾਰ, ਪੂਰਨ ਉਸ ਭਗਵਾਨ ਨੂੰ ਨਮਸਕਾਰ ਲੱਖ ਵਾਰ। ਪੂਰਨ ਉਸ ਭਗਵਾਨ ਨੂੰ ਨਮਸਕਾਰ ਲੱਖ ਵਾਰ। ਅੰਬਰ ਅਰਜ ਤ੍ਰੈ ਕਾਲ ਦਰਸ਼ੀ ਵਾਲਮੀਕ ਭਗਵਾਨ ਜੀ ਮਹਾਰਾਜ। ਤਸਮਾ ਨਦੀ ਦੇ ਕਿਨਾਰੇ ਉੱਤੇ ਪ੍ਰਗਟ ਹੋਣਾ। ਸੁੰਦਰ ਰੂਪ ਹਿਮਾਲੀਆਂ ਦੁਨੀਆ ਵਿੱਚ ਵਿਸ਼ਾਲ, ਉੱਚੀਆਂ ਜਿਸ ਦੀਆਂ ਚੋਟੀਆਂ ਖਹਿੰਦੀਆਂ ਅੰਬਰਾਂ ਨਾਲ। ਬੁੱਕਲ ਮਾਰੀ ਬਰਫ ਦੀ ਸੀਨੇ ਦੇ ਵਿੱਚ ਅੱਗ, ਜਿਸ ਦਾ ਦਿੱਤਾ ਖਾ ਰਿਹਾ ਕਰਮਾਂ ਵਾਲਾ ਜੱਗ। ਕੁੱਖੋਂ ਜੰਮੇ ਜਿਸ ਦਿਓ ਨਦੀਆਂ ਤੇ ਦਰਿਆ, ਖੇਤਾਂ ਵਿੱਚ ਹਰਿਆਲੀਆਂ ਵੰਡੀਆਂ ਜਿੰਨਾ ਜਾ। ਗੰਗਾ ਗਿਆ ਗੋਦਾਵਰੀ ਜਿਸ ਦਾ ਅੰਮ੍ਰਿਤ ਨੀਰ, ਹਰ ਕਤਰਾ ਜਮਨਾ ਨਦੀ ਦਾ ਜ਼ਿੰਦਗੀ ਲਈ ਇਕਸੀਰ। ਜਿਸ ਵੀ ਸਰਜੂ ਨਦੀ ਦਾ ਅੰਮ੍ਰਿਤ ਡਿੱਠਾ ਚੱਖ, ਖੁੱਲ ਗਈ ਉਸ ਮਨੁੱਖ ਦੀ ਸਮਝੋ ਤੇਜੀ ਅੱਖ। ਉਤਮ ਤਸਮਾ ਨਦੀ ਹੈ ਦੁਨੀਆ ਵਿੱਚ ਦੁਰਲੱਭ, ਜਿਸ ਦੇ ਕੰਢੇ ਆਣ ਕੇ ਪ੍ਰਗਟ ਹੋ ਗਿਆ ਰੱਬ। ਜਲਵਾ ਰੱਬ ਦੇ ਨੂਰ ਦਾ ਚਮਕਿਆ ਉਹ ਇਕਸਾਰ, ਲੱਖਾਂ ਚਮਕਣ ਬਿਜਲੀਆਂ ਜਿੱਦਾਂ ਇੱਕੋ ਵਾਰ। ਆਪਣਾ ਆਪ ਦਿਖਾਉਣ ਦਾ ਜਦ ਰੱਬ ਨੂੰ ਆਇਆ ਖਿਆਲ, ਤਦ ਸ੍ਰਿਸ਼ਟੀ ਸਾਜੀ ਪ੍ਰਭੂ ਨੇ ਇੱਕੋ ਪੁਰਨੇ ਨਾਲ। ਲੱਖਾਂ ਪੁਰੀਆਂ ਸਾਜੀਆਂ ਸਾਜੇ ਲੱਖ ਅਸਮਾਨ, ਸਾਜੇ ਲੱਖ ਅਸਮਾਨ। ਪੁਰੀਆਂ ਅੰਦਰ ਧਰਮ ਦੇ ਕੀਤੇ ਕਾਇਮ ਨਿਸ਼ਾਨ। ਹਵਨ ਆਰਤੀ ਹਰ ਜਗ੍ਹਾ ਹੁੰਦੀ ਜੋਤਾਂ ਨਾਲ, ਖੁਸ਼ੀਆਂ ਅੰਦਰ ਗੂੰਜਦੇ ਸੰਖਨਾਦ ਕੜਿਆਲ। ਤੱਕ ਤੱਕ ਵਿਸ਼ਵਾਪੁਰੀ ਚੋਂ ਈਸ਼ਵਰ ਦਾ ਪ੍ਰਤਾਪ, ਵਾਲਮੀਕ ਭਗਵਾਨ ਦਾ ਕਰਨ ਦੇਵਤੇ ਜਾਪ। ਚਮਕੇ ਵਿਸ਼ਨੂਪੁਰੀ ਚੋਂ ਵਿਸ਼ਨੂੰ ਦਾ ਇਕਬਾਲ, ਚਰਨਾਂ ਅੰਦਰ ਲక్ష్ਮੀ ਬੈਠੀ ਸ਼ਰਧਾ ਨਾਲ। ਪੁਰੀਆਂ ਚੋਂ ਸ਼ਿਵਪੁਰੀ ਦਾ ਦੇਖ ਅਨੋਖਾ ਰੰਗ, ਸਵਰਗਪੁਰੀ ਦੇ ਦੇਵਤੇ ਤੱਕ ਤੱਕ ਹੋਵਣ ਦੰਗ। ਜਲਵਾ ਇੰਦਰਪੁਰੀ ਦਾ ਪੁਰੀਆਂ ਵਿੱਚੋਂ ਖਾਸ, ਵਾਸ ਉਹਦੇ ਵਿੱਚ ਉਹਨਾਂ ਦੇ ਜੋ ਭਗਵਾਨ ਦੇ ਦਾਸ।
ਧਰਤੀ ਚੰਦਰ ਲੋਕ ਦੀ ਸੂਰਜ ਪੁਰੀ ਅਟਲ, ਤਰੂੰ ਪੁਰੀਉ ਤਰੂੰ ਦੇਖਦਾ ਪਾਰ ਬ੍ਰਹਮ ਦੇ ਵੱਲ। ਕੰਢੇ ਤਸਮਾ ਨਦੀ ਦੇ ਬੈਠੇ ਜਾਣੀ ਜਾਣ, ਰਚਿਆ ਜਿਸ ਬ੍ਰਹਮੰਡ ਹੈ ਸ੍ਰੀ ਗੁਰੂ ਵਾਲਮੀਕ ਭਗਵਾਨ। ਚਾਰ ਚੁਫੇਰੇ ਫੁੱਲਣੇ ਜਾਂ ਚੰਦਨ ਦੇ ਰੁੱਖ, ਦੇਖ ਦੇਖ ਕੇ ਜਿੰਨਾਂ ਨੂੰ ਲੈਂਦੀ ਮਨ ਦੀ ਭੁੱਖ। ਰਾਤ ਸੰਗਦੀਆਂ ਵੰਡਦੇ ਵੰਡੇ ਕੁਚੀ ਸਵੇਰ, ਪਾਣੀ ਇੱਕ ਪਤਨੋਂ ਪੀਂਦੇ ਗਊ ਤੇ ਸ਼ੇਰਾ। ਵਾਲਮੀਕ ਭਗਵਾਨ ਜੀ ਸਭ ਦੇ ਪਾਲਣਹਾਰ, ਏਕੋ ਪੁਰਨੇ ਨਾਲ ਹੀ ਰਚ ਕੇ ਕੁਲ ਸੰਸਾਰ। ਖਾਲਕ ਪਾਲਕ ਜੀਆਂ ਦੇ ਮਾਲਕ ਪੁਰਖੋ ਕਾਲ, ਹਾਰ ਕਿਣ ਕੇ ਵਿੱਚ ਸ਼ਕਤੀਆਂ ਪਰ ਕੇ ਜੋ ਜਲਾਲ। ਲੱਖਾਂ ਸਾਲ ਸਮਾਧੀਆਂ ਲਾ ਕੇ ਦੀਨ ਦਿਆਲ, ਚੇਲੇ ਭਾਰਦਵਾਜ ਨੂੰ ਫਿਰ ਲੈ ਕੇ ਆਪਣੇ ਨਾਲ। ਤੁਰ ਪਏ ਤਸਮਾ ਨਦੀ ਤੋਂ ਪੂਰਨਿਓ ਭਗਵਾਨ, ਫਸਲ ਬੀਜ ਕੇ ਆਪਣੀ ਜੋ ਦੇਖਣ ਤੁਰੇ ਕਿਸਾਨ। ਜੋ ਬੋਲੇ ਸੋ ਨਿਰਭੈ ਸ੍ਰੀ ਗੁਰੂ ਵਾਲਮੀਕ ਭਗਵਾਨ ਮਹਾਰਾਜ ਕੀ ਜੈ। ਹੱਥੀ ਸ੍ਰਿਸ਼ਟੀ ਸਾਜ ਕੇ ਰਚ ਕੇ ਕੁਲ ਸੰਸਾਰ, ਦੇਖਣ ਤੁਰੇ ਜਹਾਨੋਂ ਪੌਣਾ ਦੇ ਅਸਵਾਰ। ਅੱਗੇ ਅੱਗੇ ਪਾਰ ਬ੍ਰਹਮ ਗੁਰੂ ਵਾਲਮੀਕ ਮਹਾਰਾਜ, ਪਿੱਛੇ ਪਿੱਛੇ ਤੁਰ ਪਿਆ ਚੇਲਾ ਭਾਰਦਵਾਜ। ਪਹਿਲਾਂ ਰਿਸ਼ੀ ਵਸ਼ਿਸ਼ਟ ਦਾ ਤੱਕਿਆ ਸਤਿਗੁਰ ਧਾਮ, ਕਰਨ ਦੇਵਤੇ ਆਨ ਕੇ ਜਿਸ ਥਾਂ ਤੇ ਪ੍ਰਣਾਮ। ਅਗਰਾ ਰਿਸ਼ੀ ਅਗਸਤ ਜੀ ਰਿਸ਼ੀਆਂ ਦੇ ਸੁਲਤਾਨ, ਆਦਿ ਪੁਰਖ ਭਗਵਾਨ ਨੂੰ ਚੁੱਕ ਚੁੱਕ ਸੀਸ ਨਿਵਾਉਣਾ। ਆਲਮ ਰਿਸ਼ੀ ਮਹਾਨ ਜੋ ਕਪਿਲ ਮੁਨੀ ਦਰਵੇਸ਼, ਵਾਲਮੀਕ ਭਗਵਾਨ ਦਾ ਹਿਰਦੇ ਜੀ ਦੇ ਪ੍ਰਵੇਸ਼। ਫਿਰ ਤੱਕਿਆ ਜਾ ਕੇ ਪਿਰਗੂ ਨੂੰ ਜਿਸ ਦੀ ਬੁੱਧ ਬਕੇਕ, ਜਿਸ ਦੇ ਗਿਰਦ ਸਮਾਧੀਆਂ ਲਾਉਂਦੇ ਰਿਸ਼ੀ ਅਨੇਕਾ। ਆਸ਼ਮ ਗੌਮਤ ਰਿਖੀ ਦਾ ਡਿਠਾ ਫਿਰ ਭਗਵਾਨ, ਜਿੱਥੇ ਕਰ ਤਪੱਸਿਆ ਦੇਵਤਿਆਂ ਜੈ ਇਨਸਾਨ। ਕੁਟੀਆ ਵਿਸ਼ਵਾਮਿੱਤਰ ਦੀ ਜਦ ਵੇਖੀ ਮਹਾਰਾਜ, ਚਰਨੀ ਚੁੱਕੀਆਂ ਬਰਕਤਾਂ ਸਿਰ ਸੋਭਾ ਦੇ ਤਾਜ। ਧੰਨ ਧੰਨ ਅਸ਼ਟਾ ਬਕਰ ਜੀ ਬ੍ਰਹਮ ਜੋਤ ਪ੍ਰਤੱਖ, ਵਾਲਮੀਕ ਭਗਵਾਨ ਦੀ ਜਿਸ ਤੇ ਰੱਬੀ ਅੱਖ। ਵਾਲਮੀਕ ਭਗਵਾਨ ਦੀ ਜਿਸ ਤੇ ਰੱਬੀ ਅੱਖ। ਫੇਰ ਦਰਵਾਸਾ ਰਿਸ਼ੀ ਦਾ ਤੱਕਿਆ ਜਾਂ ਦਰਬਾਰ, ਜਿੱਥੇ ਰਾਜੇ ਰਾਣੀਆਂ ਝੁਕਦੇ ਸਿਰ ਦੇ ਪਾਰ। ਜੁੜਿਆ ਈਸ਼ਵਰ ਨਾਲ ਫੇਰੋ ਤੱਕਿਆ ਵੇਦ ਵਿਕਾਸ, ਹੀਰੇ ਮੋਤੀ ਨਾਮ ਦੀ ਦੌਲਤ ਜਿਸ ਦੇ ਪਾਸ। ਹੀਰੇ ਮੋਤੀ ਨਾਮ ਦੀ ਦੌਲਤ ਜਿਸ ਦੇ ਪਾਸ। ਕਸ਼ਪ ਰਿਸ਼ੀ ਨੂੰ ਮਿਲਦਿਆਂ ਵਾਲਮੀਕ ਜਗਦੀਸ਼, ਤੱਕ ਤਪੱਸਿਆ ਉਸ ਦੀ ਬਖਸ਼ੀ ਲੱਖ ਉਸੀਸਾ।
ਪਿਆਰੇ ਨਾਰਦ ਮੁਨੀ ਜੀ ਮਿੱਠੜੇ ਜਿਸ ਦੇ ਬੋਲ, ਦੀਦ ਕਰਨ ਭਗਵਾਨ ਦੀ ਪਹੁੰਚੇ ਸਤਿਗੁਰੂ ਕੋਲ। ਕੋਚਰ ਨਾਰਦ ਮੁਨੀ ਨਾਲ ਕਰਕੇ ਬਚਨ ਬਲਾਸ, ਝੋਲੀ ਪਾਈ ਉਸ ਦੀ ਹਰ ਸ਼ਕਤੀ ਦੀ ਰਾਸ। ਤੱਕ ਵਿਸ਼ਵਕਰਮਾ ਰਿਸ਼ੀ ਨੂੰ ਕਿਰਤਾ ਦਾ ਉਹ ਲਾਇਆ, ਰਹਿੰਦਾ ਕੰਮ ਸੰਸਾਰ ਦਾ ਉਸ ਨੂੰ ਬਖਸ਼ਾ ਜਾ। ਪਹੁੰਚੇ ਕਰਤਾ ਜੱਗ ਦੇ ਫਿਰ ਪੁਰੀ ਅਯੁੱਧਿਆ ਵਿੱਚ, ਮਥੁਰਾ ਗੋਕਲ ਹਰਿਦੁਆਰ ਹਿਰਦੇ ਪਾਈ ਖਿਚਾ। ਘੁੰਮਦੇ ਘੁੰਮਦੇ ਸ਼ਹਿਨਸ਼ਾਹ ਵਾਲਮੀਕ ਭਗਵਾਨ ਪਹੁੰਚੇ ਉਸ ਸਥਾਨ ਤੇ ਉੱਤਮ ਜਿਸ ਦੀ ਸ਼ਾਨ। ਹਰ ਪਾਸੇ ਹਰਿਆਲੀਆਂ ਨਜ਼ਰ ਹਰੀ ਹਰਿਆ, ਸੱਜੇ ਖੱਬੇ ਜਿਸ ਦੇ ਵਗਦੇ ਪੈਂ ਦਰਿਆ। ਖੁੱਲੀਆਂ ਰੁੱਤਾਂ ਜਿਸ ਜਗ੍ਹਾ ਰਹਿੰਦੀਆਂ ਆਦਿ ਜੁਗਾਦ, ਹਰ ਮੌਸਮ ਦਾ ਜਿਸ ਜਗ੍ਹਾ ਵੱਖੋ ਵੱਖ ਸਵਾਦ। ਬੂਟੇ ਲੱਦੇ ਫਲਾਂ ਦੇ ਪੰਛੀ ਗਾਉਂਦੇ ਗੀਤ, ਬਿੰਦ ਬਿੰਦ ਪੌਰੇ ਕਰ ਰਹੇ ਕਲੀਆਂ ਨਾਲ ਪ੍ਰੀਤ। ਬਾਗਾਂ ਅੰਦਰ ਬੁਲਬੁਲਾਂ ਕਰਦੇ ਮੋਰ ਕਲੋਲ, ਤਿੱਤਰ ਤੋਤੇ ਪਿਆਰ ਦੇ ਜਿੱਥੇ ਬੋਲਣ ਬੋਲ। ਧਰਤੀ ਸੋਨਾ ਉਗਲਦੀ ਸੂਰਿਆਂ ਜਿਹੇ ਜਵਾਨ, ਸਾਧੂ ਕਰਦੇ ਬੰਦਗੀ ਜਿੱਥੇ ਕਿਰਤ ਕਰਨ ਇਨਸਾਨ। ਜਿਸ ਦਾ ਰਿਸ਼ੀਆਂ ਰੱਖਿਆ ਸਪਤ ਸਿੰਧੂ ਸੀਨਾ, ਫਿਰ ਪੰਚਾਲੀ ਜਿਸ ਨੂੰ ਕਹਿੰਦਾ ਰਿਹਾ ਜਾ। ਫਿਰ ਵਿਦਵਾਨਾਂ ਆਲਮਾਂ ਜਿਸ ਦਾ ਦੇਖ ਸੁਭਾਵ, ਰੱਖਿਆ ਜਿਸ ਦਾ ਨਾਮ ਸੀ ਸ਼ਰਧਾ ਨਾਲ ਪੰਜਾਬ। ਧਰਤੀ ਏ ਪੰਜਾਬ ਦੀ ਦੁਨੀਆ ਵਿੱਚ ਮਹਾਨ, ਰੂਪ ਬਦਲ ਕੇ ਜਿਸ ਜਗ੍ਹਾ ਆਉਂਦਾ ਰਿਹਾ ਭਗਵਾਨ। ਜਿਸ ਦੇ ਮੱਧ ਵਿੱਚ ਵਿਚਰਦਾ ਏਕ ਰਵੀ ਦਰਿਆ, ਜਿਸ ਦਿਆਂ ਜਲਵਿਆਂ ਰੱਬ ਨੂੰ ਲਈਆਂ ਖਿੱਚਾਂ ਪਾ। ਮੁਖੋਂ ਬੋਲੇ ਵਾਲਮੀਕ ਅਮਰ ਅਰਜ ਭਗਵਾਨ, ਕਹਿੰਦੇ ਭਾਰਦਵਾਜ ਨੂੰ ਸੁਣ ਬੇਟਾ ਵਿਦਵਾਨ। ਜਿਸ ਦੀ ਸਾਨੂੰ ਭਾਲ ਸੀ ਉਹੀ ਜਗ੍ਹਾ ਮਹਾਨ, ਇਸ ਰਾਵੀ ਵਿੱਚ ਅਸਾਂ ਇਸ ਰਾਵੀ ਦਰਿਆ ਤੇ ਅਸਾਂ ਕਰਨੀ ਪੂਰਨ ਗੱਲ। ਜੁਗ ਜੁਗ ਜਿਹੜੀ ਰਹੇਗੀ ਦੁਨੀਆ ਵਿੱਚ ਟਲ, ਜੁਗ ਜੁਗ ਜਿਹੜੀ ਰਵੇਗੀ ਦੁਨੀਆ।